ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਕਣਕ ਦੇ ਵਿੱਚ ਜਿਹੜੇ ਚੌੜੇ ਪੱਤਿਆਂ ਵਾਲੇ ਨਦੀਨ ਹੁੰਦੇ ਆ, ਉਹਦੇ ਸੰਬੰਧ ਦੇ ਵਿੱਚ ਆਪਾਂ ਇਸ ਵੀਡੀਓ 'ਚ ਗੱਲ ਕਰਨ ਲੱਗੇ ਹਾਂ ਕਿ ਆਪਾਂ ਕਿਹੜਾ ਨਦੀਨ ਹੋਣ ਤੇ ਕਿਹੜੀ ਸਪਰੇਅ ਕਰਨੀ ਹੈ। ਅਸਲ ਦੇ ਵਿੱਚ ਜਦੋਂ ਵੀ ਕਿਸਾਨ ਵੀਰ ਨਾਲ ਗੱਲ ਹੁੰਦੀ ਤੇ ਕਿਸਾਨ ਵੀਰ ਕਹਿੰਦੇ ਕਿ ਜੀ ਮੇਰੇ bathu ਸੀਗਾ, ਮੈਂ ਐਲਗ੍ਰਿਪ ਛਿੜਕੀ, bathu ਨੇ ਕੰਮ ਨਹੀਂ ਕੀਤਾ। ਕਹਿੰਦੇ ਕਿ ਐਲਗ੍ਰਿਪ ਦੀ ਜਗ੍ਹਾ ਤਾਂ 2,4-D ਕਰਨੀ ਸੀ, bathu ਮਰ ਜਾਣਾ ਸੀਗਾ। ਤਾਂ ਫਿਰ ਜਿਵੇਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਦੇ ਵਿੱਚ ਅਲੱਗ-ਅਲੱਗ ਚੌੜੇ ਪੱਤਿਆਂ ਵਾਲੇ ਨਦੀਨ ਦੱਸੇ ਸੀਗੇ, ਤਾਂ ਉਸੇ ਤਰੀਕੇ ਨਾਲ ਅਲੱਗ-ਅਲੱਗ ਨਦੀਨਾਂ ਵਾਸਤੇ ਅਲੱਗ-ਅਲੱਗ ਦਵਾਈ ਹੈ। ਤੁਹਾਡੇ ਖੇਤ 'ਚ ਜਿਹੜਾ ਕੋਈ ਨਦੀਨ ਹੈ, ਉਸ ਹਿਸਾਬ ਨਾਲ ਆਪਾਂ ਦਵਾਈ ਦਾ ਇਸਤੇਮਾਲ ਕਰ ਲੈਣਾ ਹੈ। ਠੀਕ ਹੈ, ਤਾਂ ਸ਼ੁਰੂ ਕਰੀਏ। ਤੁਹਾਡੀ ਸਕਰੀਨ ਦੇ ਉੱਪਰ ਦੇਖੋ, ਤਾਂ ਗੱਲ ਚੱਲ ਰਹੀ ਹੈ 2,4-D sodium salt 80 WP ਜਾਂ ਫਿਰ 2,4-D ethyl ester 38 EC। ਅਗੇ ਚਾਹੇ ਤੁਹਾਡੇ ਕੋਲ 80% ਵਾਲੀ ਹੈ 2,4-D ਤੇ ਚਾਹੇ 38% ਵਾਲੀ ਹੈ, ਇਹ ਪਾਈਆ ਕਿੱਲੇ ਦੀ ਪੈਣੀ ਹੈ 250 ਗ੍ਰਾਮ। ਤਾਂ ਜਿਹੜੀ ਸਮੇਂ ਸਿਰ ਬੀਜੀ ਕਣਕ ਹੈ ਉਹਨੂੰ 35 ਤੋਂ 45 ਦਿਨ 'ਚ ਪੈ ਜਾਣੀ ਹੈ, ਤੇ ਜਿਹੜੀ ਦਸੰਬਰ 'ਚ ਬੀਜੀ ਕਣਕ ਹੈ ਉਹਨੂੰ 45 ਤੋਂ 55 ਦਿਨ ਦੇ ਵਿੱਚ ਇਹ ਪਾ ਦੇਣੀ ਹੈ। ਧਿਆਨ ਇਹ ਰੱਖਣਾ ਕਿ 150 ਲੀਟਰ ਪਾਣੀ ਕਿੱਲੇ ਦਾ ਲੱਗੇਗਾ। ਤੇ ਕਈ ਕਿਸਾਨ ਵੀਰ ਗਿੱਲੇ ਖੇਤ ਦੇ ਵਿੱਚ ਸਪਰੇਅ ਕਰਕੇ ਕਣਕ ਸਾੜ ਰਹੇ ਆ। ਅੱਜ ਗੁਰਪ੍ਰੀਤ ਵੀਰ ਨਾਲ ਗੱਲ ਹੋਈ ਸੀ ਐਗਰੀ ਫਾਰਮਿੰਗ ਵਾਲੇ ਨਾਲ, ਕਹਿ ਰਿਹਾ ਕਿ ਸਾਡੇ ਇੱਥੇ ਕਈ ਸਾਰੀਆਂ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਕਿ ਗਿੱਲੇ ਥਾਂ ਦੇ ਉੱਪਰ ਬਿਲਕੁਲ ਵਾਂਝ ਖੋਬਾ 2,4-D ਪਾਈ ਜਾਂਦੇ, ਉਹਦੇ ਨਾਲ ਕਣਕ ਖਰਾਬ ਹੋ ਜਾਂਦੀ ਹੈ। ਐਂ ਨਾ ਕਰੋ। ਖੇਤ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਧਿਆਨ ਦੇ ਨਾਲ ਜਦੋਂ ਖੇਤ ਦੇ ਵਿੱਚ ਸਹੀ ਮੋਇਸਚਰ ਆਵੇ ਉਸੇ ਸਮੇਂ ਹੀ ਨਦੀਨਨਾਸ਼ਕ ਦਾ ਸਪਰੇਅ ਕਰਿਆ ਕਰੋ। ਤਾਂ ਫਿਰ 2,4-D ਕਿਹੜੇ ਕਿਹੜੇ ਨਦੀਨ ਨੂੰ ਕੰਟਰੋਲ ਕਰਦੀ ਹੈ, ਸਕਰੀਨ ਤੇ ਦੇਖੋ। ਚੌੜੇ ਪੱਤੇ ਵਾਲੇ ਨਦੀਨ ਜਿਵੇਂ bathu, ਬਿੱਲੀ ਬੂਟੀ, ਜੰਗਲੀ ਹਾਲੋਂ, ਪਿੱਤ ਪਾਪੜਾ, ਜੰਗਲੀ sainjy, maina, ਮੈਣੀ, jangli palak. ਇਹਨਾਂ ਦੀ ਰੋਕਥਾਮ ਲਈ ਆਪਾਂ ਕੀ ਵਰਤਾਂਗੇ? 2,4-D। ਕਿੰਨੀ? 250 ਗ੍ਰਾਮ ਪ੍ਰਤੀ ਕਿੱਲਾ। ਜੇ ਤੁਹਾਡੇ ਖੇਤ ਦੇ ਵਿੱਚ kandialy palak ਹੋਵੇ, ਹੁਣ ਚੌੜੇ ਪੱਤਿਆਂ ਵਾਲੇ ਨਦੀਨ ਆਪਣੇ ਹੈਗੇ ਐ, ਲੇਕਿਨ ਉਹਨਾਂ ਦੇ ਵਿੱਚ kandialy palak ਜ਼ਿਆਦਾ ਹੈ, ਤਾਂ ਫਿਰ ਆਪਾਂ 30 ਤੋਂ 35 ਦਿਨ ਦੀ ਕਣਕ ਦੇ ਵਿੱਚ 150 ਲੀਟਰ ਪਾਣੀ ਵਰਤਦੇ ਹੋਏ ਆਪਾਂ ਐਲ ਗ੍ਰਿਪ ਵਾਲਾ ਸਾਲਟ, ਕਿਹੜਾ ਸਾਲਟ ਹੁੰਦਾ? ਮੈਟ ਸਲਫੂਰਾਨ, ਮੈਟ ਸਲਫਿਊਰਾਨ VWP, ਕਿਸੇ ਵੀ ਕੰਪਨੀ ਦਾ ਲੈ ਲਓ, ਉਹਨੂੰ ਤੁਸੀਂ ਜਿਹੜਾ ਹੈਗਾ 10 ਗ੍ਰਾਮ ਪ੍ਰਤੀ ਕਿਲੋ ਕਿੱਲਾ ਉਹਨੂੰ ਵਰਤੋਗੇ, ਉਹਦੇ ਨਾਲ kandialy palak ਦਾ ਖਾਤਮਾ ਵਧੀਆ ਤਰੀਕੇ ਨਾਲ ਹੋ ਜਾਏਗਾ। ਜੇਕਰ ਕਿਸੇ ਕਿਸਾਨ ਸਾਥੀ ਦੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨ ਦੇ ਵਿੱਚ ਖਾਸ ਤੌਰ ਤੇ batnbooty ਹੋਵੇ, batnbooty ਦੀ ਸਮੱਸਿਆ ਜੇ ਕਿਸੇ ਕਿਸਾਨ ਨੂੰ ਜ਼ਿਆਦਾ ਹੈ, ਤਾਂ ਉਸ ਖੇਤ ਦੇ ਵਿੱਚ 25 ਤੋਂ 30 ਦਿਨ ਦੀ ਕਣਕ ਦੇ ਵਿੱਚ ਪਾਣੀ ਧਿਆਨ ਰੱਖੋ ਤੇ ਵੱਧ ਲੱਗੇਗਾ, 200 ਲੀਟਰ ਪਾਣੀ ਵਰਤਦੇ ਹੋਏ ਆਪਾਂ ਕਿਹੜੀ ਦਵਾਈ ਵਰਤਾਂਗੇ?
ਕਾਰਫੈਂਟਰਾਜ਼ੋਨ ਇਥਾਈਲ, ਕਾਰਫੈਂਟਰਾਜ਼ੋਨ ਇਥਾਈਲ ਏਮ ਜਾਂ ਇਫਿਨਿਟੀ ਵਾਲਾ ਸਾਲਟ, ਇਹ ਤੁਹਾਡੀ ਸਕਰੀਨ ਤੇ ਹੈ, 20 ਗ੍ਰਾਮ ਪ੍ਰਤੀ ਕਿੱਲਾ 200 ਲੀਟਰ ਪਾਣੀ ਲਾ ਕੇ। ਹੁਣ ਏਮ ਜਾਂ ਇਫਿਨਿਟੀ ਕਾਰਫੈਂਟਰਾਜ਼ੋਨ ਇਥਾਈਲ ਜਿਹੜੇ ਕਿਸਾਨ ਵੀ ਵਰਤਦੇ ਆ, ਉਹਨਾਂ ਦਾ ਅਕਸਰ ਇਹ ਕਹਿਣਾ ਹੁੰਦਾ ਕਿ ਭਾਈ ਇਹ ਦਵਾਈ ਵਰਤੀ ਸੀਗੀ ਮੇਰੇ ਖੇਤ ਦੇ ਵਿੱਚ ਤਾਂ ਭਾਈ ਇਹਦੇ ਨਾਲ ਕਣਕ ਸੜ ਗਈ। ਪਾਣੀ ਤੁਸੀਂ ਘੱਟ ਵਰਤ ਰਹੇ ਹੋ, ਪਾਣੀ ਪੂਰਾ ਵਰਤੋ, ਠੀਕ ਹੈ। ਆ ਜਿਹੜੇ ਵੀਰ ਪਾਣੀ ਕਣਕ ਦਾ ਲੇਟ ਕਰ ਰਹੇ ਹੋ, ਧਿਆਨ ਦੇਣ, ਟਾਈਮ ਸਿਰ ਨਦੀਨਨਾਸ਼ਕ ਦਵਾਈ ਤਾਂ ਹੀ ਹੋਏਗੀ ਜੇਕਰ ਪਾਣੀ ਟਾਈਮ ਸਿਰ ਲਾਉਂਗੇ। ਹੁਣ ਇਸ ਤੋਂ ਬਿਨਾਂ ਕਈਆਂ ਖੇਤਾਂ ਦੇ ਵਿੱਚ ਚੌੜੇ ਪੱਤਿਆਂ ਵਾਲੇ ਨਦੀਨਾਂ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲੇ makoa ਹੁੰਦਾ, makoa ਵੀ ਹੈਗਾ ਤੇ ਨਾਲ kandialy palak ਵੀ ਹੈਗੀ ਹੈ, ਨਾਲ ਰਾਰੀ ਜਾਂ ਰਵਾਰੀ ਵੀ ਹੈਗੀ ਹੈ, ਨਾਲ ਹਿਰਨਖੁਰੀ ਵੀ ਹੈਗੀ ਹੈ। ਜੇ ਇਹ ਸਾਰੇ ਨਦੀਨ ਹੈਗੇ ਹੈ ਤਾਂ ਫਿਰ ਉਸ ਹਾਲਤ ਦੇ ਵਿੱਚ ਸਾਡੇ ਕੋਲੇ ਇੱਕ ਸਾਲਟ ਆਉਂਦਾ ਮੈਟ ਸਲਫੂਰਾਨ ਪਲੱਸ ਕਾਰਫੈਂਟਰਾਜ਼ੋਨ। ਮੈਟ ਸਲਫੂਰਾਨ ਕਿਹੜਾ ਸੀਗਾ? ਜਿਹੜਾ ਆਪਣਾ ਐਲਗ੍ਰਿਪ ਵਾਲਾ ਸਾਲਟ ਹੈ। ਕਾਰਫੈਂਟਰਾਜ਼ੋਨ ਕਿਹੜਾ? ਜਿਹੜਾ ਏਮ ਐਫਿਨਿਟੀ ਵਾਲਾ ਸਾਲਟ ਹੈ। ਤਾਂ ਇਹ ਆਉਂਦਾ, ਕੋਈ ਨਾਮ ਇਹਨੇ ਦੱਸਿਆ ਲਫਿੰਡਾ 50 DF, ਇਹ ਵਾਲਾ ਸਾਲਟ ਹੈਗਾ। ਇਹ ਫਿਰ 20 ਗ੍ਰਾਮ ਪ੍ਰਤੀ ਕਿੱਲਾ ਪਵੇਗਾ ਤੇ ਇਹਨੂੰ ਬਿਜਾਈ ਤੋਂ 25 ਤੋਂ 30 ਦਿਨ ਬਾਅਦ ਵਰਤਣਾ, 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਆਪਾਂ ਖੇਤ ਦੇ ਵਿੱਚ ਵਰਤਣਾ ਹੁੰਦਾ ਹੈ। ਧਿਆਨ ਰਵੇ ਕਿ ਖੇਤ ਦੇ ਵਿੱਚ ਸਪਰੇਅ ਕਰਨ ਦੇ ਸਮੇਂ ਖੇਤ ਦੇ ਵਿੱਚ ਸਿੱਲ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜੇ ਸਿੱਲ ਜ਼ਿਆਦਾ ਹੋਊਗੀ, ਖੇਤ 'ਚ ਪੈਰ ਖੁੱਭਦਾ ਹੋਊਗਾ ਤੇ ਉਸ ਸਮੇਂ ਨਦੀਨ ਘੱਟ ਮੱਚੇਗਾ, kank ਜ਼ਿਆਦਾ ਮੱਚੇਗੀ। ਇਸੇ ਤਰੀਕੇ ਨਾਲ ਧਿਆਨ ਰੱਖੋ ਕਿ ਕਣਕ ਵਿੱਚ ਜੇ ਸਰ੍ਹੋਂ, ਰਾਇਆ, ਛੋਲੇ ਜਾਂ ਕੋਈ ਚੌੜੀ ਫਸਲ ਪੱਤਿਆਂ ਵਾਲੀ ਫਸਲ ਲਾ ਕੇ ਬੀਜੀ ਹੈ ਤਾਂ ਫਿਰ ਤੁਸੀਂ ਇਹ ਜਿਹੜੀਆਂ ਦਵਾਈਆਂ ਹੈ ਜਿਹੜੀ ਆਪਾਂ ਹੁਣੇ ਗੱਲ ਕੀਤੀ ਹੈ, ਇਹਨਾਂ ਨੂੰ ਨਹੀਂ ਵਰਤਣਾ, ਕਿਉਂਕਿ ਇਹਦੇ ਨਾਲ ਫਿਰ ਸਰ੍ਹੋਂ ਵੀ ਮਰ ਜੂਗੀ, ਤੁਹਾਡਾ ਨਾਲ ਜਿਹੜਾ ਜੇ ਕੋਈ ਉੱਥੇ ਪੱਠੇ ਹੈਗੇ ਆ ਉਹ ਵੀ ਮਰ ਜਾਣਗੇ, ਜੇ ਤੁਹਾਡੀ ਉੱਥੇ ਛੋਲੇ ਬੀਜੇ ਨਾਲ ਉਹ ਵੀ ਮਰ ਜਾਣਗੇ। ਤਾਂ ਇਸ ਕਰਕੇ ਜੇ ਤੁਹਾਡੇ ਖੇਤ ਦੇ ਵਿੱਚ ਚੌੜੇ ਪੱਤਿਆਂ ਵਾਲੀ ਨਦੀਨ ਹੈ ਤਾਂ ਧਿਆਨ ਰੱਖੋ ਕਿ ਚੌੜੇ ਪੱਤਿਆਂ ਵਾਲੀ ਦਵਾਈ ਜਿਹੜੀ ਹੈ ਉਹ ਨਾਲ ਸਰ੍ਹੋਂ ਨੂੰ, ਛੋਲਿਆਂ ਨੂੰ, ਇਹਨਾਂ ਨੂੰ ਵੀ ਮਾਰੂਗੀ, ਠੀਕ ਹੈ। ਜੇਕਰ ਤੁਸੀਂ ਖੇਤ ਦੇ ਵਿੱਚ 2,4-D ਦਾ ਸਪਰੇਅ ਕਰ ਰਹੇ ਹੋ ਤਾਂ ਧਿਆਨ ਰੱਖੋ ਕਿ 2,4-D ਉੱਡ ਕੇ ਨਾਲ ਦੇ ਖੇਤਾਂ ਦੇ ਵਿੱਚ ਜਾ ਕੇ ਤੁਹਾਡੇ ਮਟਰ, ਆਲੂ, ਗੋਭੀ, ਬਰਸੀਮ ਉਹਨੂੰ ਖਰਾਬ ਕਰ ਦਿੰਦੀ ਹੈ। ਇਸ ਲਈ ਜੇਕਰ ਇਹ ਫਸਲਾਂ ਨਾਲ ਦੇ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ ਤਾਂ ਉਸ ਸਮੇਂ ਭਾਈ 2,4-D ਦਾ ਇਸਤੇਮਾਲ ਧਿਆਨ ਦੇ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।